ਸਮਾਣਾ ਦੇ ਰਾਜ਼ਲਾ ਰੋਡ ਤੇ ਇੱਕ ਦੁੱਧ ਪਾਣ ਜਾ ਰਿਹਾ ਵਿਅਕਤੀ, ਜਿਸ ਦੇ ਨੂੰ ਕੁਝ ਗੱਡੀ ਸਵਾਰਾਂ ਨੇ ਰੋਕਿਆ ਤੇ ਉਹਦੇ ਨਾਲ ਮਾਰਕੁੱਟ ਕੀਤੀ ਹੈ, ਜਿਹੜੀ ਕਿ ਵੀਡੀਓ ਵਾਇਰਲ ਹੋ ਰਹੀ, ਜਿਸ ਦੇ ਵਿੱਚ ਡਾਂਗਾਂ ਨਾਲ ਉਸ ਨੂੰ ਕੁੱਟਣ ਲੱਗ ਰਹੇ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਸਿਟੀ ਸਮਾਣਾ ਕੁਲਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਐਸਆਈ ਨਾਲ, ਤਾਂ ਉਹਨਾਂ ਨੇ ਕਿਹਾ ਕਿ ਜ਼ਖਮੀ ਵਿਅਕਤੀ ਕੇ ਬਿਆਨ ਦਰਜ ਕਰਕੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ। ਲੇਕਿਨ ਜ਼ਖਮੀ ਸਾਹਿਬ ਸਿੰਘ ਸਮਾਣਾ ਹਸਪਤਾਲ 'ਚ ਜੇਰੇ ਇਲਾਜ ਹੈ। ਉਸਨੇ ਦੱਸਿਆ ਕਿ ਮੈਨੂੰ ਕੁਝ ਸਮਾਂ ਪਹਿਲਾਂ ਸਾਡੀ ਬਸਤੀ ਦੇ ਨਜ਼ਦੀਕ ਕੋਈ ਝਗੜਾ ਹੋਇਆ ਥਾ, ਜਿਸ ਦੇ ਵਿੱਚ ਮੈਂ ਉਨ ਵਿਅਕਤੀ ਨੂੰ ਛੁਡਾ ਦਿੱਤਾ ਸੀ। ਉਸੀ ਨੂੰ ਲੈ ਕੇ ਇਹਨਾਂ ਨੇ ਕੋਈ ਰੰਜਿਸ਼ ਰੱਖੀ ਹੈ ਔਰ ਇਸੇ ਦੇ ਕਾਰਨ ਮੇਰੇ ਨਾਲ ਡਾਂਗਾਂ ਨਾਲ ਮੇਰੇ ਤੇ ਹਮਲਾ ਕੀਤਾ ਗਿਆ ਹੈ।
ਹਾਂਜੀ, ਕੀ ਨਾਂ ਹੈ ਆਪਣਾ?
ਸਾਹਿਬ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਅਜੀਤ ਨਗਰ ਦੇ।
ਇਹ ਕੀ ਗੱਲ ਹੋਈ ਆ ਤੁਹਾਡੀ?
ਪਤਾ ਹੀ ਨਹੀਂ ਲੱਗਿਆ ਜੀ। ਸਮਾਣੇ ਮੈਂ ਦੁੱਧ ਪਾ ਕੇ ਰਾਜਲੇ ਦੁੱਧ ਪਾਉਣ ਜਾ ਰਿਹਾ ਸੀਗਾ।
ਅੱਛਾ।
ਰਾਜਾ ਰੋਡ ਤੇ ਵੈਰਾਈਟੀ ਦੇ ਘਰ ਦੇ ਕੋਲ ਜੀ, ਇੱਕੋ ਲੱਗਦਾ ਆਈ 20 ਗੱਡੀ ਆ ਕੇ ਖੜੀ ਜੀ। ਬਸ ਉਤਰਦੇ ਨਾਲ ਡਾਂਗੀ ਡੈ ਪੈਣੀ ਬੰਦੇ।
ਕਿੰਨੇ ਕੁ ਬੰਦੇ ਦੇ?
ਚਾਰ ਬੰਦੇ ਹਨ ਜੀ, ਤਿੰਨ ਉਤਰਨ, ਚੌਥਾ ਗੱਡੀ 'ਚ ਸੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਗੱਲਬਾਤ ਹੋਈ?
ਸਰ, ਕੋਈ ਪਹਿਲਾਂ ਗੱਲਬਾਤ ਨਹੀਂ। ਪਹਿਲਾਂ ਗਵਾਂਢ 'ਚ ਨਾ ਇੱਦਾਂ ਝਗੜਾ ਹੋਇਆ ਸੀ ਕਿਸੇ ਦਾ, ਚਲੋ ਵਿੱਚ ਮੈਂ ਛਡਾਉਂਦਾ ਸੀ, ਉਹਨਾਂ ਨੇ ਉਹਦਾ ਨਾਮ ਲਿਆ ਵੀ ਤੂੰ ਉਹਦੇ ਇੱਥੇ ਡਾਂਗ ਮਾਰੀ ਸੀ। ਹੁਣ ਪਤਾ ਨਹੀਂ ਜੀ।
ਉਹਨਾਂ ਵਿੱਚ ਬੋਲੇ ਹੈ?
ਉਹਦਾ ਨਾਂ ਲਿਆ ਵੀ ਤੂੰ ਸੱਤੂ ਦੇ ਡਾਂਗ ਮਾਰੀ ਸੀ।
ਵੀ ਤੈਨੂੰ ਇਸ ਕਰਕੇ ਅਸੀਂ ਹੈ।
ਹਾਂ, ਇਸ ਕਰਕੇ ਤੈਨੂੰ।
ਕਿੰਨੀ ਉਮਰ ਦੇ?
20 ਤੋਂ ਲੈ ਕੇ 25 ਸਾਲ ਦੀ ਉਮਰ ਸੀ ਜੀ।
ਸਾਰੇ?
ਕਟਿੰਗ 'ਚ ਸਨ ਜੀ ਮੁੰਡੇ।
ਸਾਰੇ ਮੁੰਡੇ ਕਟਿੰਗ ਵਾਲੇ?
ਕਟਿੰਗ ਵਾਲੇ ਸੀ ਜੀ।
ਪਹਿਚਾਣਦੇ ਹੋ ਮੁੰਡਿਆਂ ਨੂੰ?
ਹਾਂਜੀ, ਸਾਹਮਣੇ ਆਉਣ ਕੇ ਪਹਿਚਾਣ ਲਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.